असभक्त ਲਿਸਾਰ ਆ ਰਵਣ ਕੇ ਆਇਓ ਇਹਨਾਂ ਦੀ 2 ਮਹੀਨੇ ਪਹਿਲਾਂ ਬੱਕਰੀਆਂ ਮੱਚੀਆਂ ਸੀਗੀਆਂ ਤੇ ਅੱਜ ਸਰਕਾਰੀ ਫੰਡ ਦੇ ਤਹਿਤ ਆ ਜਿਹਨਾਂ ਨੂੰ ਕਿੰਨੀ ਸਹਾਇਤਾ ਦਿੱਤੀ ਗਈ ਹੈ ਕੀ ਕਹਿਣਾ ਚਾਹੋਗੇ ਬਿਲਕੁਲ ਤੁਹਾਡੇ ਯਾਦ ਹੋਊਗਾ ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਤਕਰੀਬਨ 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਸੋ اچانک ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਫੇਡਾਂ ਤੇ ਬੱਕਰੀਆਂ ਜਿਹੜੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜ ਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ ਸੋ ਜਿਹੜਾ ਕਿ ਇੱਕ ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਵਿਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ ਪਿੰਡ ਅਮਰ ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਤ ਮਦਦ ਨਾਲ ਜਿਹੜਾ ਪਿੰਡੋ ਜਿਤਾ ਕੇ ਜਿਹੜਾ ਭੇਜਿਆ ਸੀ ਸੋ ਮੇਰਾ ਫਰਜ਼ ਹੈ ਮੇ ਸਾਡੀ ਡਿਊਟੀ ਹੈ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 8 ਲੱਖ 30 ਹਜ਼ਾਰ ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ مالی ਮਦਦ ਹੈ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ ਗੁਰਚਰਨ ਸਿੰਘ ਜੀ ਕੜੇ ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ ਉਹਨਾਂ ਨੂੰ 19500 ਦਾ ਜਿਹੜਾ ਚੈੱਕ ਇਹਨਾਂ ਦਾ ਤੇ ਕਰਾਜਦੀਪ ਸਿੰਘ ਨੌਜਟਾ ਤੋਂ ਉਹਨਾਂ ਜਿਹਨਾਂ ਦਾ ਜਿਹੜਾ ਕੁੱਪਾ ਜਿਹੜਾ ਤੂੜੀ ਵਾਲਾ ਜਿਹੜਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ ਤਕਰੀਬਨ 112000 ਰੁਪਏ ਦਾ ਜਿਹੜਾ ਚੈੱਕ ਉਹਨਾਂ ਦਾ ਅੱਜ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਵਿਧਾਇਕ ਹੋਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਪਿਆ ਜਿੱਤਾ ਅਸੀਂ ਕਹਿ ਸਕਦਾ ਜਾਨਵਰ ਪਾਲ ਦਾ ਪਰਿਵਾਰ ਵਾਦ ਉਹਨਾਂ ਦਾ ਚਲੋ ਬਚਾਉ ਨਹੀਂ ਕਰ ਸਕਦੇ ਤਾਂ ਅੱਜ ਲੱਗਦਾ ਕਿ ਦਿਨਾਂ ਕਿਤੇ ਪੈਸੇ ਨਾਲ ਪਰਿਵਾਰ ਦੀ ਖਸਾਈ ਹੋ ਗਈ ਆ ਦੇਖੋ ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗੇ ਕਿਉਂਕਿ ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ ਇੱਕ ਜਿਹੜੀ ਸੰਸਥਾ ਸੀਗੀ ਉਹ 12 ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇਖ ਕੇ ਵੀ ਗਏ ਸੀਗੇ ਪਰ ਉਹਨਾਂ ਨਾਲ ਜਿਹੜਾ ਮੋਹ ਆ ਜਿਹੜਾ ਪਿਆਰ ਆ ਉਹ ਪੈਂਦਾ ਪਊਗਾ ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਗੱਡੀ ਹੈ ਜਿਹੜੀ ਉਹ ਲਈ ਤੇ ਜ਼ਰੂਰ ਚੜੂਗੀ ਤੇ ਦੁਬਾਰਾ ਮੇਰੇ ਨਾਲ ਵਾਅਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਆ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ ਤੇ ਮੈਂ ਵਾਦਾ ਕੀਤਾ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਗੇੜਾ ਮਾਰ ਕੇ ਜਾਊਂਗੀ ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਜਿਹੜੀ ਹੋਈ ਮਿੰਦਰ ਬਬੂ ਜੀ ਕਿਹਨਾਂ ਦਾ ਮਿੰਦਰ ਸਿੰਘ ਜੀ ਮਿੰਦਰ ਸਿੰਘ ਜੀ ਅੱਜ ਤਕਰੀਬਨ 2 ਮਹੀਨੇ ਪਹਿਲਾਂ ਤੁਹਾਡੀ ਨੇ ਬੱਕਰੀਆਂ ਜਿਹੜੀ ਹੈਗੀਆਂ ਨੇ ਕੰਨ ਗਈ ਨਾਲ ਨੂੰ ਅੱਗ ਲੰਕ ਸਰਕਾਰ ਮੱਚ ਕੇ ਸਾਬ ਹੁੰਦੀ ਸੀ ਹਾਂਜੀ ਹਾਂ ਤੇ ਅੱਜ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਬਿੱਤੀ ਸਾਹਿਬਾ ਜਿੱਥੇ ਕੀ ਕਹਿਣਾ ਚਾਹ ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ ਜਦ ਨਹੀਂ ਇਹਨੇ ਗੌਰ ਕਰੀ ਵੈਦਾਂ ਜਣੇ ਨੇ ਉਸਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ ਪਰ ਇਹਨੇ ਇੱਕ ਹਵਦਾ ਵਾਦਾ ਪੂਰਾ ਕਰਤਾ ਕਿਤੇ ਕਹਿੰਦੇ ਬੀਤੀ ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ ਵੀਰਾਂ ਸਾਲਾਂ ਦੇ ਸਾਲ ਚੱਪ ਜਾਂਦੇ ਆ ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ ਤਾਂ ਤੇ ਕਿਹੜੇ ਐਮਐਲਿ ਕੋਲ ਨੇ ਹੈ ਐਮਐਲਿ ਕੋਲ ਬਰਾਜਤੀ ਜੀ ਸਦੂ ਪਾਨੀ ਹਾਲ ਕਿੰਨੀ ਕੀਮਤੀ ਸਾਈਟ ਦਾ ਕਿੰਨੀ ਦਿੱਤੀਗੇ ਤੁਹਾਨੂੰ ਅੱਜ ਚੈੱਕ ਸੌਪਿਆ ਗਿਆ ਅੱਜ ਇਹ ਦਿੱਤਾ ਗਿਆ ਜੀ 8 ਲੱਖ 30 ਹਜ਼ਾਰ ਦਾ ਠੀਕ ਹੈ ਹਾਂ 8 ਲੱਖ ਸਾਈਟਾ ਹੋਊਗੀ ਕਿ ਤੁਸੀਂ ਆਪਣੀ ਹਾਂ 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 ਨਹੀਂ ਉਹਨਾਂ ਦੇ ਸਿਰਫ 3 ਕੰਮ ਕਰਨਾ ਸੀਗਾ ਪਸ਼ੂ ਪਾਲੇ ਸੀ ਵਿਚਾਲ ਵੀ ਸੀ ਵਿੱਚੋਂ ਵੇਚ ਦੇਾਂਗੇ ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ ਵੇਚਤੀਆਂ ਦੋ ਤਿੰਨ ਫਾਰਾਂ ਉਹਨੇ ਫੇਰ ਵਧ ਜਾਂਦੇ ਨੇ ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ ਜੇ ਫਸਲ ਲੱਗ ਜੇ ਤਾਂ ਕੁਝ ਹੋ ਜਾਂਦਾ ਹੈ ਇਹ ਹੁਣ ਜਮੇ ਜਿਵੇਂ ਜੱਟ ਜ਼ਮੀਨ ਬੈ ਕਰਦੇ ਉਹਦੇ ਪੱਲੇ ਕੱਖ ਨਹੀਂ ਰਹਿੰਦਾ ਮੇਰਾ ਉਹ ਕੰਮ ਹੋ ਗਿਆ ਪੰਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ ਹੈ ਜੀ ਹਾਂ ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪੈਨ ਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ ਜਿਹੜੇ ਸਰਕਾਰ ਦਾ ਇਨਾ ਕੁ ਧੰਨਵਾਦ ਹੈ ਮੈਂ ਤਾਂ ਕਹਿੰਦਾ ਵੀ ਜਿੰਨਾ ਮੇਰਾ ਪਿੱਛਾ ਪੂਰਦਾ ਇਹਨਾਂ ਨੇ ਇਹਨਾਂ ਨਹੀਂ ਕਿਸੇ ਕੋਈ ਪੂਰਦਾ ਜੀ ਮਾਨ ਸਾਹਿਬ ਤੁਹਾਨੂੰ ਮਤ ਕਰਦੇ ਹੈ ਜੀ ਹਾਂ ਮਾਨ ਸਾਹਿਬ ਨੂੰ ਬਹੁਤ ਧੰਨਵਾਦ ਹੈ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ ਅਗੇ ਬਰਾਜਵੀਂ ਸੰਗਰੂਰ ਤੋਂ ਇਹਨੇ ਵੀ ਬਹੁਤ ਛੇਤੀ ਕਿਹਾ ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਆਉਣਗੇ ਤਾਂ ਦੁਬਾਰਾ ਪੁੱਤਾਂ ਨਾਲ ਪਾ ਲੋਗੇ ਹਾਂਜੀ ਹਾਂ ਹੈਜੀ ਦੁਬਾਰਾ ਪਾ ਲੋਗੇ ਫਿਰ ਇਹਨਾਂ ਨੂੰ ਨਹੀਂ ਬੱਕਰੀਆਂ ਪਾਵਾਂਗੇ ਜੀ ਭੇਡਾਂ ਹੁਣ ਮੁੰਡਾ ਕਰਨ ਤੋਂ ਬਹੁਤ ਘੌਲ ਮੰਨਦੇ ਆ ਪੁੱਤਾਂ ਬਲ ਖੜਗੀਆਂ ਤੀਆਂ ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ ਤਾਂ ਦੁਬਾਰਾ ਖਰਚ ਰੋਣ ਦਾ ਲੱਗਣੀਆਂ ਸੀ ਹਾਂ ਦੁਬਾਰਾ ਲੱਗਣੀਆਂ ਸੀ ਤਾਂ ਕੰਮ ਕਰੇ ਇਸੇ ਬੱਕਰੀਆਂ ਨਾਲ ਬਾਈ ਇਹਨਾਂ ਨਾਲ ਹੀ ਚੱਲਦਾ ਜੀ ਤੰਨੇ ਪੀੜੀਆਂ ਹੋ ਗਈਆਂ ਜੀ ਸਾਡੇ ਤੀਜੀ ਚ ਮੁੰਡਾ ਜਾਂਦਾ ਹੈ ਤੀਜੀ ਚ ਮੁੰਡਾ ਬਾੜਦਾ ਸੀ